ਤੁਸੀਂ ਹੁਣ ਨਗਰ ਨਿਗਮ ਆਏ ਸੀ ਸਫਾਈ ਨੂੰ ਲੈ ਕੇ, ਜਿਹੜੀ ਪ੍ਰੋਬਲਮ ਆ ਗਈ, ਤੇ ਮੰਤਰੀ ਆਪਣੇ MLA ਸਾਹਿਬ ਇੱਥੇ ਮਿਲ ਕੇ ਕੀ ਗੱਲਬਾਤ ਹੋਈ?
ਸਾਡੀ MLA ਨਾਲ ਕੋਈ ਗੱਲ ਨਹੀਂ, ਨਾ ਅਸੀਂ MLA ਨੂੰ ਮਿਲਣ ਆਏ ਆ। ਅਸੀਂ ਆਏ ਸੀ ਪ੍ਰਸ਼ਾਸਨ ਨੂੰ ਮਿਲਣ ਵਾਸਤੇ, ਪ੍ਰਸ਼ਾਸਨ ਨੂੰ ਕਹਿਣ ਵਾਸਤੇ ਆਏ ਸੀ ਵੀ ਜੇ ਸਫਾਈ ਹੋ ਜਾਂਦੀ ਤੁਹਾਡੇ ਕੋਲੋਂ ਬਿਹਤਰ, ਜੇ ਤੁਹਾਡੇ ਕੋਲੋਂ ਸਫਾਈ ਨਹੀਂ ਹੋਏਗੀ ਤੇ 5 ਵਜੇ ਭਗਵਾਨ ਵਾਲਮੀਕ ਸਭਾ ਅਤੇ ਇਹਨਾਂ ਦੇ ਨਾਲ ਜਿੰਨੇ ਵੀ ਸੰਗਠਨ ਹੈਗੇ ਆ, ਰਾਮਲੀਲਾ ਕਮੇਟੀ ਜਾਂ ਹੋਰ ਜਿਹੜੇ ਭਗਵਾਨ ਵਾਲਮੀਕ ਸਭਾ ਦੇ ਨਾਲ ਸੰਗਠਨ ਜੁੜੇ ਹੋਏ ਆ, ਉਹ ਸਾਰੇ ਇਕੱਠੇ ਹੋ ਕੇ ਅੱਜ ਸ਼ਾਮ ਨੂੰ 5 ਵਜੇ ਤੇ ਜੇ ਇਹਨਾਂ ਦਾ ਕੋਈ ਫੈਸਲਾ ਨਹੀਂ ਹੋਇਆ, 5 ਵਜੇ ਅਸੀਂ ਘੰਟਾ ਘਰ ਤੋਂ ਸਫਾਈ ਮੁਹਿੰਮ ਸ਼ੁਰੂ ਕਰਾਂਗੇ ਅਤੇ ਪੂਰਾ ਸ਼ਹਿਰ ਅਸੀਂ ਜਿਹੜਾ ਨਾ ਜਿੱਥੋਂ ਭਗਵਾਨ ਰਾਮਚੰਦਰ ਜੀ ਦੀ ਵਿਵਾਹ ਦੀ ਸ਼ੋਭਾ ਯਾਤਰਾ ਨਿਕਲੇਗੀ, ਉਹ ਰੂਟ ਅਸੀਂ ਬਿਲਕੁਲ ਸਾਫ਼ ਕਰਕੇ ਛੱਡਾਂਗੇ।
ਕਿਹਾ ਜਾ ਰਿਹਾ ਕਿ MLA ਸਾਹਿਬ ਵੀ ਕਹਿ ਰਹੇ ਕਿ ਮੈਂ ਵੀ
ਉਹ ਯਾਰ, ਉਹ ਤਾਂ ਕਹਿੰਦੇ ਆ, ਉਹ ਜੇ ਉਹਨੇ ਕਰਨਾ ਹੁੰਦਾ ਤੇ ਅੱਜ ਤਾਈਂ ਇਹ ਗੰਦ ਪਿਆ ਗਿਆ? ਉਹਨੇ ਕਰਨਾ, ਉਹਨਾਂ ਨੇ ਤਾਂ ਪਵਾਇਆ, ਸਾਰਾ ਪੁਆੜਾ ਹੀ ਪਿਆ ਆ। ਇਹ Hoshiarpur 'ਚ ਹੀ ਪੰਗਾ ਆ, ਹੋਰ ਕਿਤੇ ਤਾਂ ਹੈ ਹੀ ਨਹੀਂ।
ਠੀਕ ਹੈ, ਅੱਜ ਨਹੀਂ ਹੋਈ 5 ਵਜੇ ਸਫਾਈ?
ਅਸੀਂ 5 ਵਜੇ ਅਸੀਂ ਕਰਾਂਗੇ ਔਰ ਭਗਵਾਨ ਰਾਮਲੀਲਾ ਕਮੇਟੀ ਦੇ ਨਾਲ ਅਸੀਂ ਰਲ ਕੇ ਕਰਾਂਗੇ।
ਕਿੱਦਾਂ ਦੇਖਦੇ ਹੋ, ਇੱਧਰੋਂ ਦੁਸਹਿਰਾ ਹੈਗਾ, ਨਾਲ ਦੇ ਨਾਲ ਵਾਲਮੀਕੀ ਮਹਾਰਾਜ ਦੇ ਸ਼ੋਭਾ ਯਾਤਰਾ ਵੀ ਨਿਕਲੀ ਹੈ ਤੇ ਸਫਾਈ ਕਰਮਚਾਰੀ ਦਾ ਸਟ੍ਰਾਈਕ ਤੇ ਤੁਸੀਂ ਵੀ ਆਏ ਹੋ, ਮਤਲਬ ਕੀ ਆਸ਼ਵਾਸਨ?
ਅਸੀਂ ਮਾਨਯੋਗ BramShankarJimpa ਜੀ ਨੂੰ ਨਿਮੰਤਰਣ ਪੱਤਰ ਦੇਣ ਆਏ ਸੀ, ਸਾਨੂੰ ਪਤਾ ਲੱਗਾ ਸੀ ਇੱਥੇ ਬੈਠੇ। ਤੇ ਕੱਲ ਅਸੀਂ ਮਾਨਯੋਗ ਚੇਅਰਮੈਨ ਸਾਹਿਬ ਆਏ ਸੀ, ਉਹਨਾਂ ਦਾ ਨਾਮ ਸ਼੍ਰੀ ਦਾਨਵ ਜੀ, ਸ਼੍ਰੀ ਵਿਜੇ ਦਾਨਵ ਜੀ, ਤਾਂ ਉੱਥੇ ਵੀ ਅਸੀਂ ਨਿਮੰਤਰਣ ਪੱਤਰ ਦੇਣ ਗਏ ਸੀ ਪ੍ਰਧਾਨ ਜੀ ਨੂੰ, ਤਾਂ ਉੱਥੇ ਵੀ ਇਹੀ ਗੱਲ ਹੋਈ ਸੀ ਜੋ ਅੱਜ ਭਲਵਾਨ ਜੀ ਨੇ ਤੇ ਭਾਈ ਸਾਹਿਬ ਨੇ ਕਹੀ, ਤਰਸੇਮ ਜੀ ਨੇ, ਕਿ ਉਹ ਵੀ ਉਹਨਾਂ ਨੇ ਵੀ ਸਾਨੂੰ ਇਹ ਕਿਹਾ ਸੀ ਕਿ ਜਿਹੜਾ ਵੀ ਤੁਹਾਡਾ ਕੋਈ ਰੂਟ ਹੈ ਜਾਂ ਜੋ ਵੀ ਹੈ ਕਿ ਅਸੀਂ ਉੱਥੇ ਪੂਰੀ ਤਰ੍ਹਾਂ ਨਾਲ ਸਫਾਈ ਕਰਾਂਗੇ ਔਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ। ਉਦਾਂ ਹੀ ਅੱਜ ਭਲਵਾਨ ਜੀ ਨੇ ਤੇ ਤਰਸੇਮ ਭਾਜੀ ਨੇ ਕਿਹਾ ਕਿ ਅਸੀਂ ਸਫਾਈ ਕਰਾਂਗੇ। ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਪੂਰਾ ਤੇ ਪੂਰੇ ਭਗਵਾਨ ਵਾਲਮੀਕ ਸਮਾਜ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਰੇ ਹੀ ਪਕਸ਼ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਮਹੋਤਸਵ ਹੈ ਉਹਦੇ ਲਈ, ਔਰ ਉਹਦੇ ਬਾਅਦ ਦੁਸਹਿਰਾ ਮਹੋਤਸਵ ਲਈ, ਉਹਦੇ ਤੋਂ ਬਾਅਦ ਸ਼੍ਰੀ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਮਹੋਤਸਵ ਆਉਣ ਵਾਲਾ ਹੈ ਉਹਦੇ ਲਈ ਸਾਰੇ ਇਸ ਗੱਲ ਲਈ ਤਤਪਰ ਆ ਕਿ ਕਿਸੇ ਤਰ੍ਹਾਂ ਦੀ ਸਫਾਈ 'ਚ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਸੋ ਮੈਂ ਸ਼੍ਰੀ ਰਾਮਲੀਲਾ ਕਮੇਟੀ ਰਜਿਸਟਰਡ Hoshiarpur ਵੱਲੋਂ ਸਾਰੇ ਹੀ ਵਾਲਮੀਕ ਸਮਾਜ ਦਾ, ਸ਼੍ਰੀ ਵਾਲਮੀਕ ਸਮਾਜ ਦਾ ਔਰ ਸਾਰੇ ਹੀ ਕਰਮਚਾਰੀਆਂ ਦਾ ਸਾਰੇ ਹੀ ਅਹੁਦੇਦਾਰਾਂ ਦਾ ਤਹਿ ਦਿਲ ਤੋਂ ਆਭਾਰੀ ਹਾਂ ਔਰ ਧੰਨਵਾਦ ਕਰਦਾ ਕਿ ਇਹਨਾਂ ਨੇ ਇਹ ਐਡੀ ਵੱਡੀ ਸੋਚ ਬਣਾਈ ਹੈ।